ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦਿਓ, ਪੰਜਾਬ ਵਾਸੀਓ ਅਤੇ ਹਿੰਦੁਸਤਾਨ ਦੇ ਵਸਨੀਕ लोगों, जरा आप गौर करो, जब दिलजीत दोसांझ जी की फिल्म आई थी सरदार जी थ्री, पाकिस्तान की एक्ट्रेस हिना मीर ने उस उसके साथ काम किया था। और ये जो हमारी भाजपा की आरएसएस की भगत टोली है, इन्होंने बोला गदार है दिलजीत दोसांझ, गदार है, उसकी फिल्म नहीं भारत में रिलीज़ होने देंगे। अब देखो, ये दुबई में जाकर पाकिस्तान इंडिया का मैच जो हुआ है, इनको अंध भक्तों को इनको इनको पूछे भी तुम्हारे पापा अमित शाह के बेटा जो प्रधान है बीसीसीआई का, ਉਹਨੇ ਕਿੰਨਾ ਕੁ ਪੈਸਾ ਕਮਾ ਲਿਆ ਆ ਮੈਚ ਨਾਲ? ਫਿਰ ਉਹ ਨਹੀਂ ਦੇਸ਼ ਦਾ ਗਦਾਰ, ਦੇਸ਼ ਧਰੋਹੀ। ਇਹ ਅਮੀਰ ਲੋਕਾਂ ਨੇ ਹੀ ਬੇੜਾ ਗਰਕ ਕਰ ਰੱਖਿਆ, ਇਹਨਾਂ ਵਪਾਰੀਆਂ ਨੇ ਬੇੜਾ ਗਰਕ ਕਰ ਰੱਖਿਆ। ਇਹਨਾਂ ਨੇ ਹੁਣ ਭਾਈ ਪੰਜਾਬ ਦੇ ਵਿੱਚ ਵੀ ਆਪਣੀ ਫੌਜ ਛੱਡ ਰੱਖੀ ਹੈ। ਮੈਂ ਅੱਜ ਸਵੇਰੇ ਦੋ ਬੰਦੇ ਇਹੋ ਜਿਹੇ ਵੇਖੇ ਨੇ ਜਿਹੜੇ ਉਹਨਾਂ ਦੇ ਵਿਚਾਰ ਹੀ ਐ ਨੇ ਵੀ ਤੁਸੀਂ ਪੁੱਛ ਪੁੱਛੋ ਹੀ ਕੁਛ ਨਾ, ਕਿਉਂਕਿ ਇਹਨਾਂ ਨੇ ਕਿਹਾ ਹੁਣ ਇਹਨਾਂ ਛੱਡੀ ਹੋਈਆਂ ਨੇ ਟੀਮਾਂ, ਕੋਈ ਭਈਆਂ ਦੇ ਰੂਪ 'ਚ, ਕੋਈ ਕਿਸੇ ਰੂਪ 'ਚ ਛੱਡੀਆਂ ਹੋਈਆਂ ਨੇ ਟੀਮਾਂ। ਉਹ ਭਈਏ ਦੇ ਬਹਾਨੇ ਨਾਲ ਇਹ ਕਰੀ ਜਾਂਦੇ ਨੇ ਵੀ ਭਾਰਤ ਵੀ ਪਾਰਾ ਪੂਰਾ ਭਾਰਤ ਅਸੀਂ ਜਿੱਤਿਆ ਤੇ ਅਬ ਹਮ ਜੀਤੇਂਗੇ ਪੰਜਾਬ। ਅੱਜ ਹੀ ਸਵੇਰੇ ਮੈਨੂੰ ਦੋ ਬੰਦੇ ਕਹਿਣ ਡੇ ਸੀ, ਤੁਸੀਂ ਆਰ ਐਸ ਐਸ ਸੰਘ ਜੁਆਇਨ ਕਰ ਲਓ, ਪਰ ਉਹਨਾਂ ਦੇ ਪਹਿਰਾਵੇ ਤੋਂ ਐਂ ਲੱਗਦਾ ਸੀ ਵੀ ਇਹਨਾਂ ਤੋਂ ਵੱਡਾ ਤਾਂ ਕੋਈ ਸਿੱਖ ਹੀ ਨਹੀਂ ਹੈਗਾ। ਤਾਂ ਇਸ ਕਰਕੇ ਭਾਈ ਇਹ ਹੁਣ ਸਾਡੇ ਘਰਾਂ ਦੇ ਵਿੱਚ ਫੁੱਟ ਵੀ ਪਵਾਉਣਗੇ, ਤੇ ਇਸ ਕਰਕੇ ਬਚਾਅ ਰੱਖੋ, ਆਪਣੀ ਅਕਲ ਤੇ ਸੂਝ-ਬੂਝ ਨਾਲ ਕੰਮ ਲਓ, ਕਿਉਂਕਿ ਅੱਗੇ ਦੋ ਹਜ਼ਾਰ ਛੱਬੀ ਸ਼ੁਰੂ ਹੋਣ ਵਾਲਾ ਹੈ, ਸਤਾਈ ਦੇ ਵਿੱਚ ਵੋਟਾਂ ਨੇ, ਤੇ ਇਹਨਾਂ ਨੇ ਬਸ ਹੁਣ ਗੰਦ ਹੀ ਪਾਉਣਾ ਪੰਜਾਬ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।